ਰਾਦਾ ਕੰਮ ਉਹੀ।
ਇਹਨਾਂ ਨੂੰ ਖੂਰ ਲੈਣਾ। ਇਹਨਾਂ ਨੂੰ ਖੂਰ ਲੈਣਾ।
ਆ ਜਿਹੜਾ ਰੇਲਵੇ ਦੀ ਆ ਪਿਛਲੇ ਕਿਹੜੀ ਕਿਹੜੀ ਕਹਿੰਦੇ ਨੇ ਉਹ ਨਹੀਂ ਨਹੀਂ
ਆ ਜਾਓ ਪਿੱਛੇ ਆ ਜਾਓ। ਆ ਢੋਲੀ ਜੇ ਦੇਖ ਲਿਓ ਯਾਰ, ਪੈਟਰੋਲ ਹੈ
ਢੋਲੀ ਦੀ ਇੱਕ ਨਹੀਂ ਹੋਰ ਆ
ਉਹ ਵਿੱਚ ਹੀ ਪਈ ਆ ਢੋਲੀ।
ਸਪਰੇਅ ਵਾਲੀ ਢੋਲੀ ਆ ਜੀ।
ਆ ਦੇਖੋ ਢੋਲੀ, ਉਹਦੇ ਵਿੱਚ ਪਈ ਆ ਢੋਲੀ, ਦਿਖਾਇਓ ਯਾਰ।
ਹੈ ਨਹੀਂ ਜੀ, ਉਹ ਤਾਂ ਇਹਨਾਂ ਨੇ
ਸਪਰੇਅ ਵਾਲੀ, ਸਪਰੇਅ ਵਾਲੀ ਕੋਈ ਢੋਲੀ ਵਾਲੀ ਕਹਿੰਦੇ ਪੈਟਰੋਲ ਪੈਟਰੋਲ ਪਾਇਆ ਹੋਇਆ।
ਉਹ ਇਹਨਾਂ ਨੇ ਲਾ ਲਈ ਜੀ, ਇਹਨਾਂ ਨੇ ਲਾ ਲਈ।
ਤੁਸੀਂ ਲਿਆ ਕੇ ਦਿਖਾਓ।
ਉਹਦਾ ਪਾਣੀ ਛਿੜਕਦਾ ਸੀ, ਮਿਸਤਰੀ ਲੱਗਾ ਸੀ, ਉਹਦਾ ਉਹਦਾ ਮਿਸਤਰੀ ਲੱਗਾ ਜੀ, ਪਾਣੀ ਛਿੜਕਦਾ ਸੀ ਜੀ।
ਚਲੋ ਮੋਗੀ ਗੱਲ। ਹੁਣ ਇਹ ਭਾਈ ਕਹਿੰਦੇ ਨਹੀਂ ਅਸੀਂ ਪੈਟਰੋਲ ਬੰਬ ਨਹੀਂ ਕਿਹਾ। ਰੋੜੇ ਤਾਂ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ ਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਮਾਹੌਲ ਬਣ?
ਅਸੀਂ ਕਹਿੰਦੇ ਦੇਖੋ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ।
ਹਾਂਜੀ।
ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ ਸੌ ਸੌ ਡੂਢ ਡੂਢ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ ਸੰਤਾਲੀ ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਵੱਢੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭ- ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ ਸੌ ਪਰਸੈਂਟ ਜ਼ਮੀਨ ਹੁਣ ਪਚੱਤਰ ਪਰਸੈਂਟ ਦਿੱਤੀ, ਕਿਹਦਾ ਸੌ ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ ਪਚੱਤਰ ਕਿੱਲੇ ਦਿੱਤੀ, ਪੱਚੀ ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੀ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਆ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਨ- ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭੌਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ ਕੋਈ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ, ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ, ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਧੂਹ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਧੂਹ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਨੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ ਪੰਜ ਚਾਰ ਸੌ ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ ਪੰਦਰਾਂ ਬੰਦੇ ਵਿਚਾਲੇ ਜਾਂ ਵੀਹ ਘੇਰ ਘੇਰ ਲਏ ਦੋਨਾਂ ਪਾਸਿਓਂ, ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ, ਐਂ ਬਾਹਾਂ ਭੰਨ ਕੇ ਯਾਰ ਅਸੀਂ ਮ- ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ? ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ, ਮਾਰ ਲੈਣ ਜਿੰਨੇ ਮਰਜ਼ੀ ਹੈ। ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ?
ਅਗਲੀ ਰਣਨੀਤੀ ਕੀ ਆ?
ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨਦੇ, ਸਾਨੂੰ ਡਾਂਗ ਨਾਲ ਮਾਰਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਆ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ।
ਹਾਂਜੀ,
ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ।
ਧੰਨਵਾਦ।
ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ। ਅਸੀਂ ਡੀਸੀ ਨੂੰ ਮਿਲੇ ਆ, ਜੇ ਕੋਈ ਇਹੋ ਜਿਹੀ ਗੱਲ ਸੀ ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ, ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ, ਫਿਰ ਅਸੀਂ ਉਹ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ ਦਸ ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪ ਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ ਚੌਵੀ ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੇ ਪਚਵੰਜਾ ਬੰਦਿਆਂ ਦੇ, ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਸੀ ਕਿ ਡੱਲੇਵਾਲ ਦੀ ਜਾਨ ਬਚਾਓ, ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ, ਉਦੋਂ ਫੈਸਲਾ ਕਿੱਧਰ ਗਿਆ? ਜੇ ਐ ਫੈਸਲੇ ਫੈ- ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ।
ਕਦੋਂ ਦੀ ਗੱਲ ਹੈ? ਬਹੱਤਰ ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਆਜ਼ਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ ਜਿਹੜਾ ਪ੍ਰਬੰਧ ਹੈ, ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜਦੋਂ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ, ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ, ਉਹਦੇ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜੇ ਜਿੰਨੇ ਪੱਤਰਕਾਰ ਹੋ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਜ਼ਿਲ੍ਹਾ ਕਮੇਟੀ ਮੈਂਬਰ।
ਕੀ ਮਾਮਲਾ ਕੀ ਜੌਂਦ
ਜਿਹੜਾ ਜਿਉਂਦ ਪਿੰਡ ਦਾ ਮਸਲਾ ਹੈਗਾ, ਉਹ ਜਬ ਸਾਰੇ ਪੰਜਾਬ 'ਚ ਜੋ ਜਮਾਬੰਦੀ ਹੋ ਗਈ ਸੀ, ਬਰਬੇਬੰਦੀ ਹੋ ਗਈ ਸੀ, ਤੇ ਜਿਹੜੇ ਉਹ ਪਿੰਡ ਦੀ ਇਕੱਲੇ ਪਿੰਡ ਦੀ ਉਹ ਰਹਿੰਦੀ ਆ, ਤੇ ਜਿਹਦੇ 'ਚ ਕਿਸਾਨ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਜ਼ਮੀਨਾਂ ਤੇ ਕਬਜ਼ਾ ਅਹ, ਕੇ ਕਾਸ਼ਤਕਾਰ ਆ। ਤੇ ਹੁਣ ਪ੍ਰਸ਼ਾ ਉਹਨਾਂ ਨੇ ਜਿਹੜੇ ਤਗੜੇ ਜ਼ਗੀਰਦਾਰ ਆ, ਉਹਨਾਂ ਨੇ ਨਾ ਉਹਨਾਂ ਦੇ ਬੋਲਦੀ ਆ, ਉਹ ਬੋਲਣ ਦੇ ਕਰਕੇ ਉਹਨਾਂ ਨੇ ਕੇਸ ਕਰਤਾ ਸੀ। ਕੇਸ ਹਾਈ ਕੋਰਟਾਂ ਨੇ ਉਹਨਾਂ ਦੇ ਹੱਕ 'ਚ ਕਰਤਾ, ਤੇ ਇਹ ਤੋਂ ਬਾਅਦ ਪ੍ਰਸ਼ਾਸਨ ਉਹਨਾਂ ਨੂੰ ਕਬਜ਼ਾ ਦਿਵਾਉਣ ਆਇਆ ਸੀ, ਮਿਹਨਤੀ ਕਰਾਉਣ। ਉਹ ਤਿੰਨ ਤਿੰਨ ਪੀੜ੍ਹੀਆਂ ਤੋਂ ਲਗਾਤਾਰ ਕਿਸਾਨ ਬਾਹਰ ਆ। ਬਹੁਤ ਸਾਰੇ ਪੰਜਾਬ ਦੇ ਪਿੰਡਾਂ 'ਚ ਵੀ ਜ਼ਮੀਨ ਹੈਗੀ ਆ ਜਿਹੜੇ ਲਗਾਤਾਰ ਕਿਸਾਨ।
ਨਹੀਂ, ਹਾਈ ਕੋਰਟ ਦੇ ਫੈਸਲੇ ਨੂੰ ਤੁਸੀਂ ਕੀ ਆਪ ਕਿਵੇਂ ਦੇਖਦੇ?
ਹਾਈ ਹਾਈ ਕੋਰਟ ਦਾ ਫੈਸਲਾ ਤਾਂ ਠੀਕ ਆ ਜੀ, ਤੇ ਹਾਈ ਕੋਰਟ ਦਾ ਫੈਸਲਾ ਜਿਹੜੀ ਲੇਲੇ ਵਾਲੇ ਪਾਈਪ ਦਾ ਮਾਮਲਾ ਸੀਗਾ, ਉਹਦੇ ਤੇ ਕਿਉਂ ਨਹੀਂ ਪ੍ਰਸ਼ਾਸਨ ਮਤਲਬ ਲਾਗੂ ਕਰਦਾ? ਉਹਨਾਂ ਨੇ ਕਿਹਾ ਹਫ਼ਤੇ ਦਾ ਪੈਪ ਨਹੀਂ ਚਾਹੀਦੀ, ਹਫ਼ਤੇ ਦੇ ਪੈਸੇ।
ਪੁਲਿਸ ਨੇ ਪੁਲਿਸ ਨੇ ਕਿਹਾ ਵੀ ਸਾਡੇ ਤੇ ਇਹਨਾਂ ਵੱਲੋਂ ਵੀ ਆਪਣੇ ਇੱਟਾਂ ਟਰਾਲੀਆਂ ਭਰ ਕੇ ਲਿਆਂਦੀਆਂ ਸੀਗੀਆਂ, ਪੈਟਰੋਲ ਦੀ ਕੇਨੀ ਭਰੀ ਹੋਈ ਸੀਗੀ, ਸਾਡੇ ਤੇ ਹਮਲਾ ਕੀਤਾ, ਸਾਡੇ ਦੋ ਪਰਸਨ ਜ਼ਖਮੀ ਨੇ।
ਇਹਦਾ ਜਦੋਂ ਜਦੋਂ ਰਹੇ ਗਏ ਪਿੰਡ 'ਚ, ਮਤਲਬ ਝੋਨੇ ਦੀ ਖਰੀਦ ਨੂੰ ਲੈ ਕੇ ਉੱਥੇ ਅਸੀਂ ਇੰਸਪੈਕਟਰ ਦਾ ਘੇਰਾ ਘਰਾਈ ਕਰੀ ਆ, ਉਦੋਂ ਵੀ ਪੁਲਿਸ ਪ੍ਰਸ਼ਾਸਨ ਆਂਦਾ ਸੀਗਾ। ਉਹਨਾਂ ਨੇ ਨਾਲ ਤੁਹਾਡੇ ਰੋਟੀ ਖਾਂਦਿਆਂ ਦੇ ਇੱਥੇ ਡਾਂਗਾਂ ਨਾਲ ਸਾਡੀਆਂ ਗੁੱਟ ਕੁੱਟੇ, ਨਾਲੇ ਸਿਰ ਕੁੱਟੇ, ਤਾਂ ਉਸ ਤੋਂ ਬਾਅਦ ਗੱਡੀਆਂ ਭੰਨ ਕੇ ਤਾਂ ਫੇਰ ਉਹ ਕਹਿ ਰਹੇ ਸੀ ਇਹਦਾ ਯੂਨੀਅਨ ਵਾਲਿਆਂ ਨੇ ਗੱਡੀਆਂ ਭੰਨਤੀਆਂ। ਆਈ ਸਾਡੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਬਤੇ ਵਾਲੀ ਜਥੇਬੰਦੀ ਆ, ਕੋਈ ਪੈਟਰੋਲ ਨਹੀਂ ਸੀ, ਕੋਈ ਕੁਛ ਨਹੀਂ ਸੀ। ਪ੍ਰਸ਼ਾਸਨ ਨੇ ਆਪਦੀ ਨਲਾਇਕੀ ਲੁਕਾਉਣ ਖਾਤਰ ਜਿਹੜੀ ਸਾਡੇ ਬੰਦਿਆਂ ਦੀ ਕੁੱਟਮਾਰ ਕਰੀ ਆ, ਉਹਨੂੰ ਲੁਕਾਉਣ ਖਾਤਰ ਪੈਟਰੋਲ ਪੰਪ ਇਹ ਕਹਿ ਰਹੀ ਆ। ਵੀਡੀਓ 'ਚ ਕਿਸੇ ਚੈਨਲ ਤੇ ਵਿਖਾਉਣ, ਉਹਨਾਂ ਕੋਲ ਪੈਟਰੋਲ ਪੰਪ ਦੀਆਂ ਜਾਂ ਕੇਨੀਆਂ ਸੀਗੀਆਂ। ਤਾਂ ਕਰਕੇ ਇਹ ਜਿਹੜਾ ਪ੍ਰਸ਼ਾਸਨ ਆ, ਨਾਲ ਸਾਨੂੰ ਕੁੱਟ ਜਾਂਦਾ, ਜ਼ਬਰ ਕਰ ਜਾਂਦਾ, ਨਾਲੇ ਸਾਡੇ ਦੇ ਪਰਚੇ ਪਾਉਂਦਾ। ਇਹਨਾਂ ਦੀ ਪੁਰਾਣੀ ਉਹ ਆ।
ਇਹ ਪਿੰਡ ਜਿਉਂਦ ਦੇ ਵਿੱਚ ਥਾਣਾ ਸਦਰ ਰਾਮਪੁਰਾ ਦਾ ਏਰੀਆ ਹੈਗਾ, ਸਬ ਡਿਵੀਜ਼ਨ ਫੂਲ ਸਬ ਡਿਵੀਜ਼ਨ ਹੈ। ਇੱਥੇ ਅੱਜ ਪੁਲਿਸ ਫੋਰਸ ਦੀ ਡਿਊਟੀ ਲਗਾਈ ਗਈ ਸੀ, ਜਿਹਦੇ ਵਿੱਚ ਇੱਕ ਨਿਸ਼ਾਨਦੇਹੀ ਜਿਹੜੀ ਹੈਗੀ ਪਿੰਡ ਜਿਉਂਦ ਦੀ ਜਿਹੜੀ ਨਹੀਂ ਹੋਈ, ਉਹਦੇ ਵਿੱਚ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਦੇ ਸੰਬੰਧ ਦੇ ਵਿੱਚ ਅੱਜ ਫੋਰਸ ਦੀ ਡਿਊਟੀ ਲਗਾਈ ਗਈ ਸੀਗੀ। ਜਦੋਂ ਸਾਡੀ ਫੋਰਸ ਉੱਥੇ ਪਹੁੰਚੀ ਤਾਂ ਜਿਹੜੀ ਪਿੰਡ ਵਾਲੇ ਸੀਗੇ, ਨਾਲ ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰ ਸੀਗੇ, ਉਹ ਕਾਫੀ ਅਗਰੈਸਿਵ ਮੋਡ ਦੇ ਵਿੱਚ ਸੀਗੇ। ਉਹਨਾਂ ਨੇ ਇੱਕ ਟਰਾਲੀ ਵੀ ਜਿਹੜੀ ਇੱਟਾਂ ਦੀ ਭਰੀ ਹੋਈ ਸੀਗੀ ਤੇ ਉਹਦੇ ਵਿੱਚ ਤੇਲ ਦੀ ਕੈਨੀਆਂ ਵੀ ਅ, ਜਿਹੜੀਆਂ ਸੀਗੀਆਂ। ਜਦੋਂ ਪੁਲਿਸ ਫੋਰਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਜਿਹੜਾ ਹੈਗਾ ਸਾਡੀ ਪੁ- ਅ, ਪੁਲਿਸ ਫੋਰਸ ਦੇ ਉੱਤੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੇ ਇੰਜਰੀਜ਼ ਹੋਈਆਂ ਨੇ। ਸਾਡੇ ਡਿਪਟੀ ਸਾਹਿਬ ਹੈੱਡਕੁਆਟਰ ਰਾਹੁਲ ਭਾਰਦਵਾਜ ਜੀ, ਉਹਨਾਂ ਦੇ ਬਾਂਹ ਤੇ ਜਿੱਥੇ ਫ੍ਰੈਕਚਰ ਹੋਇਆ, ਉਹਨਾਂ ਦੇ ਗਨਮੈਨ ਨੂੰ ਵੀ ਸੱਟਾਂ ਲੱਗੀਆਂ ਨੇ। ਇਹਦੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਅੱਜ ਜਦੋਂ ਡਿਊਟੀ ਗਏ ਸੀਗੇ ਤੇ ਉੱਥੇ ਪ- ਪਟਵਾਰੀ ਜਿਹੜਾ ਸੀਗਾ ਤੇ ਜਿਹੜੀ ਹੋਰ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਵੀ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ, ਜਿਹਦੇ ਵਿੱਚ ਫੋਰਸ ਲਾਈਨ ਜਿਹੜਾ ਹੈਗਾ ਉਹਨਾਂ ਨੂੰ ਉੱਥੋਂ ਛੁਡਵਾਇਆ ਗਿਆ। ਸੋ ਇਹ ਸ- ਸਾਰੇ ਵੋਲੈਂਟ ਜਿਹੜੀ ਇਨਸੀਡੈਂਟ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਹੈੱਡਕੁਆਟਰ ਨੇ ਰਾਹੁਲ ਭਾਰਦਵਾਜ ਨੇ, ਉਹਨਾਂ ਦੀ ਇੰਜਰੀਜ਼ ਹੋਈ ਹੈ। ਸੋ ਅਸੀਂ ਇਹਨਾਂ ਸਾ ਜਿਹੜੇ ਪਟਵਾਰੀ ਨੂੰ ਬੰਦੀ ਬਣਾਉਣ ਤੇ ਸਾਡੇ ਜਿਹੜੇ ਡਿਪਟੀ ਸਾਹਿਬ ਨੂੰ ਸੱਟ ਮਾਰਨ ਦੇ ਜਿਹੜੇ ਇਸ਼ੂ ਨੂੰ ਲੈ ਕੇ ਅਸੀਂ ਜਿਹੜੇ ਹੈਗੇ ਮੁਕੱਦਮਾ ਦਰਜ ਕਰ ਰਹੇ ਹਾਂ। ਕਿਸਾਨ ਜਥੇਬੰਦੀ ਦੇ ਜਿਹੜੇ ਆਗੂ ਸੀਗੇ ਤੇ ਜਿਹੜੇ ਉੱਥੇ ਵਰਕਰ ਸੀਗੇ ਔਰ ਜਿਨ੍ਹਾਂ ਨੇ ਇਸ ਵਾਇਲੈਂਟ ਘਟਨਾ ਨੂੰ ਅੰਜਾਮ ਦਿੱਤਾ ਹੈ, ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਕਰ ਕਰ ਰਹੇ ਹਾਂ।
ਕਿਸਾਨਾਂ ਨੇ ਉਹ ਢੋਲੀ ਵੀ ਦਿਖਾਈ ਹੈ ਜੀ, ਉਹ ਕਹਿੰਦੇ ਵੀ ਇਹ ਢੋਲੀ ਜਿਹੜੀ ਖਾਲੀ ਸੀ, ਉਹ ਢੋਲੀ ਜ਼ਰੂਰ ਸੀ, ਉਹ ਕਹਿੰਦੇ ਖਾਲੀ ਹੈ, ਵੀਡੀਓ ਜੋ ਦਿਖਾਈ ਦੇ ਰਹੀ ਹੈ।
ਦੇਖੋ ਤੁਸੀਂ ਜਿਹੜੀ ਇੱਟਾਂ ਦੀ ਅ, ਟਰਾਲੀ ਜਿਹੜੀ ਹੈਗੀ ਉਹ ਵੀ ਬਿਲਕੁਲ ਖਾਲੀ ਸੀਗੀ, ਉਹਦੇ ਵਿੱਚ ਜਿਹੜੇ ਗੱਟੇ ਸੀਗੇ ਉਹ ਬਿਲਕੁਲ ਭਰੇ ਹੋਏ ਸੀ ਇੱਟਾਂ ਦੀ ਟਰਾਲੀ ਜਿਹੜੀ ਸੀਗੀ। ਅਦਰਵਾਈਜ਼ ਜਿਹੜੀ ਉੱਪਰ ਢੋਲੀ ਸੀਗੀ ਉਸ ਟਾਈਮ ਉਹਦੇ ਵਿੱਚ ਤੇਲ ਸੀਗਾ। ਬਾਅਦ ਦੇ ਵਿੱਚ ਜਦੋਂ ਉਹਨਾਂ ਨੇ ਪੁਲਿਸ ਦੇ ਕੋਲੋਂ ਉਹ ਟਰਾਲੀ ਛਡਵਾ ਲਈ ਤਾਂ ਉਹਦੇ ਵਿੱਚ ਉਹ ਤੇਲ ਦੀ ਜਿਹੜੀ ਟੈਂਕ ਖਾਲੀ ਕਰਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਜਦ ਇੱਕ ਡਰਾਮਾ ਰਚਣ ਦੀ ਅ, ਤੌਰ ਦੇ ਉੱਤੇ ਜਿਹੜੀ ਹੈਗੀ ਢੋਲੀ ਖਾਲੀ ਦਿਖਾਈ ਹੈ। ਬਾਕੀ ਜਿਹੜੀ ਸਾਫ਼ ਵੀਡੀਓ ਦੇ ਵਿੱਚ ਦੇਖ ਰਿਹਾ ਵੀ ਢੋਲੀ ਭਰੀ ਹੋਈ ਹੈ ਤੇ ਨਾਲ ਜਿਹੜੀ ਇੱਟਾਂ ਦੀ ਟਰਾਲੀ ਹੈ ਉਹ ਵੀ ਭਰੀ ਹੋਈ ਹੈ।
ਇੱਟਾਂ ਦੇ ਨਾਲ ਹਮਲਾ ਕੀਤਾ ਗਿਆ
ਜੀ, ਜ- ਜਦੋਂ ਜਿਹੜੀ ਇੱਟਾਂ ਵਾਲੀ ਟਰਾਲੀ ਸੀਗੀ ਉਹਦੇ ਰੋੜਾ ਰੋੜੇ ਰੱਖੇ ਹੋਏ ਸੀਗੇ ਸਪੈਸ਼ਲੀ। ਇੱਕ ਤਾਂ ਇੱਟਾਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਕਿਸੇ ਕੰਮ ਵਾਸਤੇ ਵਰਤਦੇ ਹਾਂ, ਇੱਕ ਸਪੈਸ਼ਲ ਪਰਪਸ ਵਾਸਤੇ ਜਿਹੜੇ ਰੋੜੇ ਬਣਾ ਕੇ ਲੈ ਕੇ ਆਏ ਸੀਗੇ, ਜਿਹੜੇ ਕਿ ਚਲਾਉਣ ਵਾਸਤੇ ਅ, ਵਰਤਣ ਵਾਸਤੇ ਸਪੈਸ਼ਲੀ ਉਹਨਾਂ ਨੂੰ ਗੱਟਾਂ ਦੇ ਵਿੱਚ ਭਰ ਕੇ ਲਿਆਂਦਾ ਗਿਆ ਸੀਗਾ। ਤੇ ਨਾਲ ਜਿਹੜੀ ਉਹ ਟਰਾਲੀ ਜਿਹਦੇ ਵਿੱਚ ਜਿਹਨਾਂ ਨੇ ਤੇਲ ਵਾਲੀ ਰੱਖੀ ਹੋਈ ਸੀਗੀ, ਅ, ਢੋਲੀ ਰੱਖੀ ਹੋਈ ਸੀਗੀ। ਸੋ ਉਹਦਾ ਉਹਨਾਂ ਦਾ ਮੇਨ ਪਰਪਸ ਹੀ ਉਹ ਜਿਹੜੀ ਪੂਰੀ ਤਿਆਰੀ ਦੇ ਨਾਲ ਆਏ ਸੀ ਵੀ ਅੱਜ ਜਿਹੜੀ ਫੋਰਸ ਦੇ ਉੱਤੇ ਅਟੈਕ ਕਰਨਾ ਹੀ ਕਰਨਾ। ਅਦਰਵਾਈਜ਼ ਜਿਹੜਾ ਹੈਗਾ ਮੌਕੇ ਦੀ ਨਜ਼ਾਕਤ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਵੀ ਕਈ ਵਾਰ ਫੋਰਸ ਨਾਲ ਅ, ਆਪਣਾ ਹੋ ਜਾਂਦਾ ਹੈ, ਉਹ ਸਿਚੁਏਸ਼ਨ ਹੋਰ ਹੁੰਦੀ ਹੈ। ਪਰ ਅੱਜ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਜਿੱਦਾਂ ਉਹਨਾਂ ਨੇ ਕਰਕੇ ਆਏ ਸੀ ਤੇ ਬਿਲਕੁਲ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਅਟੈਕ ਕਰਨ ਵਾਸਤੇ।
ਤੇਲ ਰੱਖਣ ਦਾ ਕੀ ਕਾਰਨ ਸੀ ਜੇ ਤੇ ਤੇਲ ਦੀ ਗੱਲ ਕਰੀਏ?
ਇਹ ਤਾਂ ਜਦੋਂ ਉਹਨਾਂ ਦੀ ਅਸੀਂ ਅ, ਮੁਕੱਦਮੇ ਦਰਜ ਕਰਕੇ ਉਹਨਾਂ ਦੀ ਗ੍ਰਿਫਤਾਰੀ ਕਰਾਂਗੇ, ਪੁੱਛਗਿੱਛ ਦੇ ਵਿੱਚ ਅੱਗੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅ, ਇਹਦਾ ਮੋਟਿਵ ਜਿਹੜਾ ਕਲੀਅਰ ਕੀਤਾ ਜਾਊਗਾ।
ਜਥੇਬੰਦੀ ਕਿਹੜੀ ਸੀ?
ਇਹ ਜਥੇਬੰਦੀ ਉਗਰਾਹਾਂ ਦੇ ਵਰਕਰ ਸੀਗੇ, ਬਾਕੀ ਕੁਝ ਪਿੰਡ ਵਾਲੇ ਬੰਦੇ ਸੀਗੇ।
ਪਿਛਲੇ ਸਮੇਂ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਤੁਸੀਂ ਉਹ ਚੈੱਕ ਕਰ ਰਹੇ ਸੀ ਤੇ ਉਸ ਗੱਡੀ ਦੇ ਵਿੱਚ ਇੱਟਾਂ ਰੋੜੇ ਰੱਖੇ ਹੋਏ ਸੀ, ਕਿਵੇਂ ਦੇਖਦੇ ਹੋ?
ਡੈਫੀਨਿਟਲੀ ਜਿਹੜਾ ਲੇਲੇ ਵਾਲਾ ਪਿੰਡ ਸੀਗਾ ਉੱਥੇ ਵੀ ਅ, ਅਸੀਂ ਜਦੋਂ ਉਹਨਾਂ ਦੀ ਗੱਡੀਆਂ ਚੈੱਕ ਕੀਤੀਆਂ ਸੀਗੀਆਂ ਤਾਂ ਉਹਨਾਂ ਦੇ ਵਿੱਚ ਰੋੜੇ ਸੀਗੇ। ਅਸੀਂ ਜਿਹੜੀ ਅ, ਉਹਦੀ ਵੀਡੀਓਗ੍ਰਾਫੀ ਵੀ ਕੀਤੀ ਸੀ, ਸਾਡੇ ਕੋਲ ਐਵੀਡੈਂਸ ਵੀ ਹੈਗਾ। ਅ, ਸੋ ਇਹ ਇਹ ਜਿਹੜੇ ਮਤਲਬ ਬਿਲਕੁਲ ਤਿਆਰੀ ਦੇ ਨਾਲ ਆਉਣਾ, ਮੈਂ ਨਹੀਂ ਸਮਝਦਾ ਵੀ ਇੱਕ ਇਹ ਕੋਈ ਚੰਗਾ ਸੰਕੇਤ ਹੈਗਾ ਕਿ ਕਿਉਂਕਿ ਗੱਲਬਾਤ ਰਾਹੀਂ ਵੀ ਮਸਲਾ ਸੁਲਝਾਇਆ ਜਾ ਸਕਦਾ ਵੀ ਫੋਰਸ ਜਿਹੜੀ ਹੈਗੀ ਆਪਣੀ ਡਿਊਟੀ ਲਈ ਜਾਂਦੀ ਹੈ। ਅਸੀਂ ਆਪਣੀ ਉੱਥੇ ਅੱਜ ਡਿਊਟੀ ਲੱਗੀ ਸੀਗੀ, ਇਸ ਕਰਕੇ ਫੋਰਸ ਉੱਥੇ ਗਈ ਹੈ, ਨਾ ਕਿ ਜਿਹੜਾ ਹੈਗਾ ਕਿ ਫੋਰਸ ਦੀ ਡਿਊਟੀ ਲੱਗੀ ਤਾਂ ਉਹਦੇ ਵਾਸਤੇ ਜਿਹੜੀ ਇਹ ਪਹਿਲੇ ਅਟੈਕ ਵਾਸਤੇ ਤੁਸੀਂ ਇੱਟਾਂ ਰੋੜੇ ਦੀ ਟਰਾਲੀ ਭਰ ਕੇ ਰੱਖੋ, that is not a good thing.
ਕਿੰਨੇ ਮੁਲਾਜ਼ਮ ਜ਼ਖਮੀ ਹੋਏ?
ਇਹਦੇ ਵਿੱਚ ਸਾਡੇ ਇੱਕ ਡੀਐਸਪੀ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਫ੍ਰੈਕਚਰ ਹੋਈ ਹੈ, ਨਾਲ ਉਹਨਾਂ ਦੇ ਗਨਮੈਨ ਦੇ ਸੱਟ ਲੱਗੀ ਹੈ। ਅਸੀਂ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਹੈ ਅ, ਮੁਕੱਦਮਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਤੁਹਾਡੇ ਕਹਿਣ ਦੇ ਮੁਤਾਬਕ ਅ, ਕਿਸਾਨਾਂ ਨੇ ਹਮਲਾ ਕੀਤਾ, ਪੁਲਿਸ ਨੇ ਲਾਠੀਚਾਰਜ ਨਹੀਂ ਕੀਤਾ ਦੋ ਜਵਾਬੀ ਜਵਾਬ ਦੇ ਵਿੱਚ ਜੀ?
ਨਹੀਂ, ਦੇਖੋ, ਜਿਹੜੇ ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਪਟਵਾਰੀ ਜਿਹੜੇ ਸੀਗੇ, ਉਹਨਾਂ ਨੂੰ ਬੰਦੀ ਬਣਾਇਆ ਸੀਗਾ। ਉਹਨਾਂ ਨੂੰ ਪਟਵਾਰੀ ਨੂੰ ਜਦੋਂ ਛੁਡਾਉਣ ਵਾਸਤੇ ਸਭ ਪੁਲਿਸ ਫੋਰਸ ਉੱਥੇ ਗਈ ਤਾਂ ਉਦੋਂ ਵੀ ਉਹਨਾਂ ਨੇ ਵਾਇਲੈਂਸ ਯੂਜ਼ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਮਝਾਉਣ ਦੀ ਕੀ- ਕੋਸ਼ਿਸ਼ ਕੀਤੀ ਤਾਂ ਵਾਇਲੈਂਸ ਯੂਜ਼ ਕੀਤੀ ਉਹਨਾਂ ਨੇ। ਪੁਲਿਸ ਜਿਹੜੀ ਹੈਗੀ ਹੈ ਡਿਊਟੀ ਵਾਸਤੇ ਗਈ ਸੀ, ਨਾ ਕਿ ਉੱਥੇ ਕੋਈ ਜਿਹੜਾ ਹੈਗਾ ਅਹ, ਮਤਲਬ ਡਿਊਟੀ ਲੱਗੀ ਸੀਗੀ, ਹਾਈ ਕੋਰਟ ਦੇ ਹੁਕਮਾਂ ਦੇ ਸੰਬੰਧ ਦੇ ਵਿੱਚ ਉੱਥੇ ਗਈ ਸੀਗੀ। ਸੋ ਅਹ, ਇਸ ਸੰਬੰਧ ਦੇ ਵਿੱਚ ਜਿਹੜੀ ਉਹਨਾਂ ਨੇ ਇੰਜਰੀ ਕੀਤੀ ਹੈ, ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਸਖਤ ਕਾਰਵਾਈ ਕਰਾਂਗੇ।